ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ।
ਹਾਂਜੀ।
ਇਹ ਸਵੇਰੇ ਨਾ ਚਾਰ ਵੱਜ ਕੇ ਅੱਠ ਨੌਂ ਮਿੰਟ ਤੇ ਸਾਨੂੰ ਆਹ ਨਾਲ ਹੀ ਅਸੀਂ ਰਹਿੰਦੇ ਆ, ਤਾਂ ਖੜਕਾ ਸੁਣਿਆ ਵੀ ਬਹੁਤ ਜ਼ਿਆਦਾ ਤੜਾਕ ਦੀ ਆਵਾਜ਼ ਆਈ ਤੇ ਉਸ ਤੋਂ ਬਾਅਦ ਜਦੋਂ ਚੀਕ ਚਿਹਾੜਾ ਸੁਣਿਆ ਅਸੀਂ ਆਏ ਤਾਂ ਆ ਵਿਚਾਰਾ ਬਾਈ ਇਹ ਜਮਾਂ ਨਾਲ ਘਰ ਸੀਗਾ। ਇਹਦੇ 'ਚ ਇੱਕ ਕੁੜੀ ਤੇ ਇੱਕ ਮੁੰਡਾ ਅੰਦਰ ਸੁੱਤੇ ਹੋਏ ਸੀ, ਇਹਦੇ ਫਾਦਰ ਮਦਰ ਬਾਹਰ ਸੀਗੇ। ਤਾਂ ਜਦੋਂ ਪਤਾ ਲੱਗਿਆ, ਇਹਨੇ ਵਿਚਾਰੇ ਨੇ ਕਾਫੀ ਮਿਹਨਤ ਕਰਕੇ ਕੁੜੀ ਨੂੰ ਕੱਢ ਲਿਆ, ਮਤਲਬ ਲੱਗ ਗਏ ਪੰਜ ਤੋਂ ਸੱਤ ਅੱਠ ਮਿੰਟ ਲੱਗ ਗਏ। ਤਾਂ ਉਸ ਤੋਂ ਬਾਅਦ ਜਦੋਂ ਇਹਨੇ ਵਿਚਾਰੇ ਨੇ ਕਾਫੀ ਮਿਹਨਤ ਮੂਹਨਤ ਕਰਕੇ ਅਸੀਂ ਵੀ ਆ ਗਏ, ਕੁੜੀ ਨੂੰ ਬਾਹਰ ਕੱਢ ਲਿਆ। ਤਾਂ ਮੁੜ ਕੇ ਇਹਨਾਂ ਦੇ ਘਰਦਿਆਂ ਨਾਲ ਗੱਲ ਕੀਤੀ ਵੀ ਸਾਰੇ ਮੈਂਬਰ ਤੇ ਇੱਕ ਇਹਨਾਂ ਦਾ ਬੱਚਾ ਹੈ ਨਹੀਂ ਸੀ ਵੀ, ਤਾਂ ਉਹ ਕਹਿੰਦੇ ਵੀ ਉਹ ਸ਼ਾਇਦ ਬਾਹਰ ਹੈ ਵੀ।
ਜੀ।
ਤੇ ਮੁੜ ਕੇ ਉਹਦਾ ਸਵੇਰੇ ਫੋਨ ਬੰਦ ਆਈ ਗਿਆ, ਉਹ ਸਾਰੇ ਉਲਝ ਗਏ ਵੀ ਭਾਈ ਉਹ ਬਾਹਰ ਹੈ ਜਾਂ ਕੀ ਹੈ ਕਿਵੇਂ ਨਹੀਂ। ਤਾਂ ਚਲੋ ਐਸਐਚਓ ਆ ਗਏ ਜਾਂ ਹੋਰ ਆ ਗਏ, ਉਹਨਾਂ ਨੇ ਲੋਕੇਸ਼ਨ ਪਤਾ ਕਰਕੇ ਕਿਹਾ ਵੀ ਉਹ ਆਪਦੇ ਦੋਸਤ ਦੇ ਘਰੇ ਹੀ ਪੈ ਗਿਆ ਸੀ, ਇਸ ਕਰਕੇ ਮਤਲਬ ਬਚਤ ਰਹਿ ਗਈ, ਪਰ ਉਹ ਅੰਦਰ ਸਾਰਾ ਨੁਕਸਾਨ ਹੋ ਗਿਆ, ਛੱਤ ਸਾਰੀ ਡਿੱਗ ਪਈ ਮੀਂਹ ਕਰਕੇ।
ਲਖ- ਲਖਵਿੰਦਰ ਜੀ, ਇਹਦਾ ਏਰੀਆ ਕਿਹੜਾ ਹੈ?
ਤਾਂ ਏਰੀਆ ਇਹ ਸਿੰਘ ਸਭਾ ਗੁਰਦੁਆਰਾ ਕੋਲੇ ਕਿਲਾ ਰੋਡ।
ਅੱਛਾ ਜੀ।
ਹਾਂ, ਉਹਦੇ ਨਾਲ ਅੰਦਰ ਗਲੀ ਦੇ ਅੰਦਰ ਹੈ।
ਕੀ ਤੁਹਾਨੂੰ ਤੁਹਾਨੂੰ ਕੀ ਲੱਗਦਾ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਕਾਫੀ ਹੋ ਗਿਆ ਵਿਚਾਰਿਆਂ ਦੀ, ਗਰੀਬ ਬੰਦੇ ਸੀਗੇ, ਛੱਤ ਸਾਰੀ ਡਿੱਗ ਪਈ।
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਪ੍ਰਸ਼ਾਸਨ ਨੂੰ ਹੁਣ ਕੋਈ ਇਹਨਾਂ ਦੀ ਹੈਲਪ ਕਰਦੇ ਆ ਜਾਂ ਕੀ ਗੱਲਬਾਤ ਆ, ਜਾਂ ਸਾਰੇ ਉਹਨਾਂ ਨੇ ਇਹਨਾਂ ਦੇ ਮਾਲਕ ਨੂੰ ਬੁਲਾ ਲਿਆ ਸੀ, ਉਹ ਵੀ ਆਏ ਆ, ਉਹਨਾਂ ਨੇ ਵੀ ਮਤਲਬ ਆ ਕੇ ਸਾਰਾ ਦੇਖਿਆ। ਚਲੋ ਐ ਵੀ ਬਚਤ ਰਹਿ ਗਈ, ਸਾਰਿਆਂ ਦੀ ਹਿੰਮਤ ਕਰਕੇ ਰਾਤ ਕੁੜੀ ਕੱਢ ਲਈ। ਜੇ ਦਸ ਬਾਰਾਂ ਮਿੰਟ ਹੋਰ ਲੱਗ ਜਾਂਦੇ, ਹੋ ਸਕਦਾ ਕੋਈ ਨਾ ਕੋਈ ਚੱਕਰ ਪੈ ਹੀ ਜਾਂਦਾ। ਤੇ ਇਹਨੇ ਵਿਚਾਰੇ ਨੇ ਸਾਰਿਆਂ ਨੇ ਹਿੰਮਤ ਕਰਕੇ ਉਹਨੂੰ ਕੱਢ ਲਿਆ।
ਅੱਜ ਵਿੱਚ ਕੀ ਨਾਮ ਹੈ ਤੁਹਾਡਾ?
ਰਾਜਕੁਮਾਰ ਜੀ।
ਅੱਜ ਰਾਜਕੁਮਾਰ ਜੀ, ਕੀ ਹੋਇਆ ਕੀ ਸੀ ਇੱਥੇ?
ਇੱਥੇ ਹੋਇਆ ਚਾਰ ਵਜੇ ਛੱਤ ਡਿੱਗੀ ਸੀ। ਸਾਨੂੰ ਜੇ ਪਤਾ ਲੱਗਾ ਸੀ ਭੱਜ ਕੇ ਆਏ ਆ ਤੇ ਗੁੜੀਆ ਇੱਕ ਅੰ- ਅੰਦਰ ਸੀ, ਉਹਨੂੰ ਅਸੀਂ ਦਸ ਮਿੰਟਾਂ ਵਿੱਚ, ਸੱਤ ਅੱਠ ਮਿੰਟਾਂ ਵਿੱਚ ਬਾਹਰ ਕੱਢਿਆ, ਕਵਰ ਕੀਤਾ। ਉਹਦੇ ਸਾਹ ਦੇ ਸਾਹ ਆਏ ਵਾਪਸੀ ਤੇ ਉਹਨੂੰ ਬਾਹਰ ਕੱਢ ਕੇ ਰੱਖਿਆ ਸਰ।
ਨਾਮ ਹੈ ਤੁਹਾਡਾ?
मेरे मेरा नाम ऋतिक है, मैं इसका दोस्त हूँ।
ਹਾਂਜੀ।
मैं ये सुबह चार बजे करीब मेरे को इसका फ़ोन आया था कि हमारी छत गिर चुकी है, ठीक है।
ਜੀ।
तो मैं आया हूँ अब देखने के लिए। तो बाकी सब तो सेफ है। इसके भाई का थोड़ा डाउट हो रहा था हमें कि अंदर रह गया, क्योंकि ये रात को देखने गया हुआ था मूवी। अब ये पर सही है, सेफ है ये। ये इसका छोटा भाई है अरुण। बस अब देखो क्या होता है। अब ये गरीब आदमी है, बेचारे कहाँ जाएंगे। अब इन्हें मकान मालिक को करना पड़ेगा सब कुछ, अगर सही भी कराएंगे। ये तो कहाँ से कर लेंगे।
ਕਿੰਨਾ ਕੁ ਨੁਕਸਾਨ ਕਿੰਨਾ ਕੁ ਨੁਕਸਾਨ ਹੋ ਗਿਆ?
नुकसान तो काफी हो गया, इनका माल भी बहुत पड़ता है, बेचारे अड्डे लगाते हैं ये लोग, ठीक है।
ਅੱਛਾ ਜੀ।
इनका बहुत माल है यहाँ पे, वो सारा माल टूट चुका है। मतलब लगा लो दो तीन लाख का तो माल ही माल है।
ਬਿਲਕੁਲ।
बेचारे अब ये कहाँ जाएंगे। अब इन्हें सरकार से मैं ये विनती करूंगा, बस इनको यार सही करके दो मकान इनका यार, बस यही है।
ਸਰਕਾਰ ਬਿਲਕੁਲ। ਕੋਈ ਜਾਨ ਮਾਲ ਦਾ ਕੋਈ ਨੁਕਸਾਨ ਕਿਸ ਤਰ੍ਹਾਂ?
नहीं, सब सेफ है, मतलब थोड़ी मोटी सट लगी है मतलब लड़की के, मतलब पेन हो रहा है, वैसे सब सही है।
ਅੱਛਾ ਜੀ। ਬਾਕੀ ਠੀਕ ਹੈ।
हाँ जी, हाँ जी, बाकी।